ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਰਾਏ ਭੋਏ ਭੱਟੀ ਦੀ ਤਲਵੰਡੀ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸਗਲ ਧਰਤੀ ਦੀ ਸੈਰ ਕੀਤੀ। ਇੱਕ ਸਮੇਂ ਜਾਂਦੇ ਜਾਂਦੇ ਇੱਕ ਪਿੰਡ ਦੇ ਬਾਹਰ ਜਾ ਬੈਠੇ। ਉਸ ਪਿੰਡ 'ਚ ਇੱਕ ਸਿੱਖ ਰਹਿੰਦਾ ਸੀ। ਜਦੋਂ ਸਿੱਖ ਬਾਹਰ ਆਇਆ, ਕਿਆ ਦੇਖੇ ਜੋ ਅਤੀਤ ਸਾਧੂ ਬੈਠੇ ਨੇ। ਇੱਕ ਰਬਾਬੀ ਉਹਦੇ ਅੱਗੇ ਸ਼ਬਦ ਪੜ੍ਹਦਾ। ਉਹ ਸਿੱਖ ਬੜਾ ਪ੍ਰਸੰਨ ਹੋਇਆ। ਜਾ ਕੇ ਗੁਰੂ ਜੀ ਅੱਗੇ ਮੱਥਾ ਟੇਕਿਆ, ਹੱਥ ਜੋੜ ਕੇ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ ਜੀ, ਮਿਹਰਬਾਨੀ ਕਰਕੇ ਧਰਮਸਾਲ ਵਿੱਚ ਚੱਲੀਏ, ਉਸ ਸਥਾਨ ਨੂੰ ਪਵਿੱਤਰ ਕਰੋ। ਤਾਂ ਗੁਰੂ ਜੀ ਨੇ ਮੇਰੇ ਤਾਈਂ ਆਖਿਆ, ਭਾਈ ਬਾਲਾ ਔਰ ਮਰਦਾਨਾ, ਚੱਲੋ ਇਹ ਸਿੱਖ ਦੀ ਮਨੋਕਾਮਨਾ ਪੂਰੀ ਕਰੀਏ। ਇਹ ਕਹਿ ਕੇ ਸ਼੍ਰੀ ਬਾਬਾ ਜੀ ਉਹ ਸਿੱਖ ਦੇ ਘਰ ਦੇ ਬਾਹਰ ਜਾ ਬੈਠੇ। ਉਹ ਸਿੱਖ ਘਰੋਂ ਬੜਾ ਨਿਰਧਨ ਸੀ, ਦਿਨੇ ਜੁੜੇ ਰਾਤੀ ਨਹੀਂ ਸੀ ਜੁੜਦਾ, ਤੇ ਜੇ ਕਿਤੇ ਰਾਤੀ ਜੁੜ ਜੇ ਫਿਰ ਦਿਨੇ ਨਹੀਂ ਸੀ ਜੁੜਦਾ। ਘਰ ਵਿੱਚ ਸਿੱਖ ਦੇ ਇੱਕ ਸਿੱਖਣੀ, ਇੱਕ ਉਹਨਾਂ ਦਾ ਬਾਲ ਸੀ। ਉਹ ਸਿੱਖਣੀ ਨੇ ਪ੍ਰਸ਼ਾਦ ਤਿਆਰ ਕੀਤਾ। ਗੁਰੂ ਜੀ ਉਹਨਾਂ ਦੇ ਘਰ ਪ੍ਰਸ਼ਾਦਾ ਛਕਿਆ। ਅਗਲੇ ਦਿਨ ਉਹ ਸਿੱਖ ਤੋਂ ਕੁਝ ਹੋ ਨਾ ਆਵੇ, ਕਿਤੇ ਹੱਥ ਨਾ ਪਵੇ। ਸਿੱਖ ਨੇ ਇਹ ਕੰਮ ਕੀਤਾ ਵੀ ਸਿਰ ਦੇ ਵਾਲ ਲਾਹੇ, ਉਹਨਾਂ ਦੀ ਸੇਲੀ ਗੁੰਦੀ, ਉਹ ਵੇਚ ਕੇ ਅੰਨ ਲੈ ਆਂਦਾ। ਪਰ ਸਿੱਖ ਨੇ ਪਾਹਲ ਨਹੀਂ ਸੀ ਲਈ। ਜਦ ਉਹਨੇ ਆਪਣੀ ਸਿੱਖਣੀ ਨੂੰ ਆਖਿਆ ਵੀ ਤੂੰ ਪ੍ਰਸ਼ਾਦ ਕਰ, ਉਹ ਲੱਗੀ ਪ੍ਰਸ਼ਾਦ ਕਰਨ। ਅੰਦਰੋਂ ਬਰਤਨ ਲੈਣ ਗਈ, ਬਾਹਰ ਜਿਹੜਾ ਲੜਕਾ ਸੀ ਉਹ ਚੁੱਲ੍ਹੇ 'ਚ ਡਿੱਗ ਪਿਆ ਤੇ ਸੜ ਗਿਆ, ਸੜ ਕੇ ਮਰ ਗਿਆ। ਜਦੋਂ ਸਿੱਖਣੀ ਬਾਹਰ ਆਈ, ਕਿਆ ਦੇਖੇ, ਲੜਕਾ ਤਾਂ ਮਰਿਆ ਪਿਆ। ਉਹ ਸਿੱਖਣੀ ਨੇ ਦੇਖ ਕਰ ਲੜਕੇ ਨੂੰ ਕੱਪੜੇ 'ਚ ਲਪੇਟ ਕੇ ਅੰਦਰ ਰੱਖ ਛੱਡਿਆ, ਪਰ ਆਪਣੇ ਘਰ ਵਾਲੇ ਨੂੰ ਵੀ ਉਹਨੇ ਇਹ ਗੱਲ ਦੱਸੀ ਨਹੀਂ, ਕਿਉਂਕਿ ਮਤ ਰੌਲਾ ਪੈ ਜੇ, ਸਾਧ ਭੁੱਖੇ ਟੁਰ ਜਾਣ। ਦਿਲ ਧੀਰ ਹੋ ਕਰ ਇਹ ਵਿਚਾਰ ਕੇ ਸਿੱਖਣੀ ਚੁੱਪ ਕਰ ਰਹੀ। ਜਦੋਂ ਪ੍ਰਸ਼ਾਦਾ ਤਿਆਰ ਹੋਇਆ, ਆਪਣੇ ਭਰਤੇ ਨੂੰ ਆਖਿਆ, ਲਓ ਮਹਾਰਾਜ ਜੀ, ਪ੍ਰਸ਼ਾਦਾ ਤਿਆਰ ਹੈ, ਸੰਤਾਂ ਨੂੰ ਸੱਦ ਲਿਓ। ਉਹ ਸਿੱਖ ਨੇ ਗੁਰੂ ਜੀ ਨੂੰ ਜਾ ਕੇ ਆਖਿਆ, ਮਿਹਰਬਾਨ ਜੀ, ਪ੍ਰਸ਼ਾਦਾ ਤਿਆਰ ਹੈ। ਤਾਂ ਸ੍ਰੀ ਗੁਰੂ ਬਾਬਾ ਜੀ ਉੱਠ ਕੇ ਉਹਦੇ ਘਰ ਜਾ ਪਹੁੰਚੇ। ਸਿੱਖ ਨੇ ਪ੍ਰਸ਼ਾਦਾ ਸ੍ਰੀ ਗੁਰੂ ਜੀ ਅੱਗੇ ਰੱਖਿਆ। ਸ੍ਰੀ ਬਾਬਾ ਜੀ ਸਰਬ ਘਟਾਂ ਕੇ ਅੰਤਰਜਾਮੀ ਕਹਿਣ ਲੱਗੇ, ਸਿੱਖਣੀਏ, ਉਹ ਬਾਲਕ ਨੂੰ ਵੀ ਸੱਦ, ਉਹ ਕਿੱਥੇ ਆ? ਤੇ ਸਿੱਖਣੀ ਅੱਗੋਂ ਆਂਹਦੀ, ਕਿਤੇ ਅੰਦਰ ਬਾਹਰ ਸੁੱਤਾ ਪਿਆ ਹੋਵੇਗਾ। ਗੁਰੂ ਜੀ ਆਖਿਆ, ਸਿੱਖਣੀਏ, ਉਹਨੂੰ ਬੁਲਾ ਪਹਿਲਾਂ। ਸਿੱਖਣੀ ਆਂਹਦੀ, ਸੱਚੇ ਪਾਤਸ਼ਾਹ, ਅਜੇ ਹੁਣੇ ਹੀ ਸੁੱਤਾ, ਆਪ ਪ੍ਰਸ਼ਾਦਾ ਛਕ ਲਓ। ਫੇਰ ਗੁਰੂ ਜੀ ਆਖਿਆ, ਸਿੱਖਣੀਏ, ਤੇਰੇ ਬਾਲਕ ਦਾ ਨਾਮ ਕਿਆ? ਸਿੱਖਣੀ ਆਂਹਦੀ, ਸੱਚੇ ਪਾਤਸ਼ਾਹ ਜੀ, ਉਹ ਤਾਂ ਹੁਣੇ ਸੁੱਤਾ, ਆਪੇ ਉੱਠ ਖੜੇਗਾ, ਆਪ ਪ੍ਰਸ਼ਾਦਾ ਛਕੋ। ਫੇਰ ਗੁਰੂ ਜੀ ਆਖਿਆ, ਸਿੱਖਣੀਏ, ਤੇਰੇ ਬਾਲਕ ਦਾ ਨਾਮ ਕਿਆ ਹੈ? ਸਿੱਖਣੀ ਆਖਿਆ, ਗਰੀਬ ਨਵਾਜ਼ ਜੀ, ਉਹਦਾ ਨਾਮ ਲਾਲ ਹੈ। ਗੁਰੂ ਜੀ ਆਂਹਦੇ, ਬੱਚਾ ਲਾਲਿਆ, ਤੂੰ ਬਾਹਰ ਆਓ। ਇੰਨਾ ਗੁਰੂ ਜੀ ਦੇ ਕਹਿਣ ਨਾਲ ਉਹ ਬਾਲਕ ਖੇਡਦਾ ਖੇਡਦਾ ਬਾਹਰ ਆ ਗਿਆ। ਸ੍ਰੀ ਗੁਰੂ ਨਾਨਕ ਜੀ ਦੇ ਚਰਨਾਂ ਤੇ ਆ ਕੇ ਮੱਥਾ ਟੇਕਦਾ ਅਤੇ ਉਹ ਸਿੱਖ ਤੇ ਸਿੱਖਣੀ ਗੁਰੂ ਜੀ ਅੱਗੇ ਢਹਿ ਪਏ। ਆਖਿਓ ਨੇ, ਵਾਹ ਵਾਹ ਮਹਾਰਾਜ ਜੀ, ਤੇਰੀ ਕੁਦਰਤ, ਫਿਰ ਅਗਲੇ ਭਲਕ ਉਹ ਸਿੱਖ ਪਾਸੋਂ ਕੁਝ ਨਾ ਹੋ ਆਵੇ। ਉਹ ਸਿੱਖ ਸਿੱਖਣੀ ਨੇ ਸਲਾਹ ਕਰਕੇ ਉਹ ਆਪਣੇ ਬਾਲਕ ਨੂੰ ਵੇਚਣ ਗਏ। ਗੁਰੂ ਜੀ ਆਖਿਆ, ਭਾਈ ਸਿੱਖਾ, ਉਹ ਬਾਲਕ ਕਿੱਥੇ ਹੈ? ਸਿੱਖ ਨੇ ਹੱਥ ਜੋੜ ਕੇ ਅਰਦਾਸ ਕੀਤੀ, ਮਹਾਰਾਜ ਜੀ, ਆਪ ਨੂੰ ਸਭ ਕੁਝ ਮਾਲੂਮ ਹੈ, ਅਸੀਂ ਤਾਂ ਕਪਟੀ ਆ। ਗੁਰੂ ਜੀ ਆਖਿਆ, ਭਾਈ ਸਿੱਖਾ, ਉਹ ਬਾਲਕ ਨੂੰ ਲੈ ਕੇ ਆਓ। ਉਹ ਸਿੱਖ ਲੜਕੇ ਨੂੰ ਲੈ ਕੇ ਆਇਆ ਤੇ ਗੁਰੂ ਜੀ ਅੱਗੇ ਆਣ ਖੜਾ ਕੀਤਾ। ਗੁਰੂ ਨਾਨਕ ਜੀ ਉਹ ਲੜਕੇ ਨੂੰ ਪੁੱਛਿਆ, ਰੇ ਬਾਲਕ, ਤੇਰੇ ਮਾਂ ਔਰ ਬਾਪ ਤੈਨੂੰ ਵੇਚਦੇ ਨੇ, ਤੂੰ ਚੱਕੀ ਪੀਸੇਂਗਾ, ਪਾਣੀ ਭਰੇਂਗਾ, ਪੱਖਾ ਕਰੇਂਗਾ ਔਰ ਨਿਰਤਕਾਰ ਕਰੇਂਗਾ? ਉਹ ਲੜਕੇ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਜੋ ਕੁਛ ਖਸਮ ਦੀ ਰਜ਼ਾ ਹੋਵੇਗੀ, ਉਹ ਮੇਰੇ ਮੱਥੇ ਪਰ ਜੀ। ਫੇਰ ਗੁਰੂ ਨਾਨਕ ਜੀ ਉਹ ਲੜਕੇ ਨੂੰ ਆਖਿਆ, ਕਿਉਂ ਰੇ ਬਾਲਕੇ, ਤੂੰ ਖਾਵੇਂਗਾ ਕਿਆ, ਪਹਿਨੇਗਾ ਕਿਆ ਔਰ ਕੰਮ ਕਿਆ ਕਰੇਂਗਾ? ਉਹ ਬਾਲਕ ਨੇ ਆਖਿਆ, ਜੀ ਜੋ ਖਵਾਓਗੇ ਖਾਵਾਂਗਾ, ਜੋ ਪਹਿਨਾਓਗੇ ਪਹਿਨਾਂਗਾ, ਜੋ ਕੰਮ ਆਖੋਗੇ ਕਰਾਂਗਾ, ਜਿੱਥੇ ਰੱਖੋਗੇ ਉੱਥੇ ਰਵਾਂਗਾ। ਜਦੋਂ ਮੈਂ ਆਪ ਦਾ ਮੁੱਲ ਖਰੀਦਿਆ ਗਿਆ ਤਾਂ ਮੇਰਾ ਆਪ ਦੇ ਅੱਗੇ ਕਿਆ ਉਜਰ ਹੈ? ਇਹ ਵਾਰਤਾ ਸੁਣ ਕੇ ਗੁਰੂ ਜੀ ਆਂਦੇ, ਵਾਹ ਤੇਰੀ ਕੁਦਰਤ ਨਿਰੰਕਾਰ ਜੀ, ਜੇਕਰ ਇਹ ਸੁਭਾਅ, ਇਹ ਵਾਰਤਾ ਸਾਡੇ 'ਚ ਹੋਣ ਤਾਂ ਅਸੀਂ ਜਾਣੀਏ ਜੋ ਅਸਾਂ ਉੱਪਰ ਤੇਰੀ ਮਿਹਰਬਾਨੀ ਹੈ। ਪਰ ਅੱਛਾ, ਫਿਰ ਵੀ ਧੰਨ ਹੈ ਤੂੰ ਜੋ ਸਾਡੇ ਔਗਣਾਂ ਵੱਲ ਨਹੀਂ ਦੇਖਦਾ। ਅਸੀਂ ਤੇਰੇ ਉੱਤੇ ਕਈ ਵਾਰਤਾ ਕਰਨੇ ਆ, ਹੇ ਭਗਵੰਤ ਜੀ, ਸਾਡੇ ਵਾਸਤੇ ਇਹ ਬਾਤ ਦਿਓ ਅਸਾਂ ਨੂੰ। ਇਹ ਦੇ ਕੇ ਫਿਰ ਆਪ ਸਾਡੇ ਚੋਜਾਂ ਵੱਲ ਧਿਆਨ ਨਹੀਂ ਕਰਦਾ। ਹੇ ਨਿਰੰਕਾਰ, ਤੂੰ ਧੰਨ ਹੈ। ਹੇ ਪਾਰਬ੍ਰਹਮ ਜੀ, ਜੈਸਾ ਸੁਭਾਅ ਲੜਕੇ ਨੂੰ ਦਿੱਤਾ, ਉਹੀ ਸੁਭਾਅ ਅਸਾਂ ਨੂੰ ਮਿਹਰਬਾਨੀ ਕਰੋ, ਅਸੀਂ ਵੀ ਤੇਰੇ ਭਾਣੇ ਦੇ ਖੁਸ਼ੀ ਹੋ ਕੇ ਰਹੀਏ। ਇਹ ਪ੍ਰਾਰਥਨਾ ਸ਼੍ਰੀ ਨਿਰੰਕਾਰ ਜੀ ਅੱਗੇ ਸ਼੍ਰੀ ਗੁਰੂ ਨਾਨਕ ਜੀ ਕੀਤੀ ਜਗਤ ਦੇ ਭਲੇ ਵਾਸਤੇ। ਸੰਸਾਰੀ ਜੀਵ ਸ਼੍ਰੀ ਪਰਮੇਸ਼ਰ ਦੇ ਭਾਣੇ ਦੇ ਭਰੋਸਾ ਰੱਖਣ, ਹੰਕਾਰ ਨਾ ਕਰਨ। ਇਹ ਕਹਿ ਕੇ ਉਹਨਾਂ ਨੂੰ ਗਲ ਨਾਲ ਲਾਇਆ। ਉਹ ਲੜਕੇ ਦੇ ਪਰਥਾਏ ਇੱਕ ਸ਼ਬਦ ਆਖਿਆ, ਰਾਗ ਮਾਰੂ ਮਹੱਲਾ ਪਹਿਲਾ।
ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨ ਕਰਨਾ ਜਾਈ। ਰਹਾਉ। ਮਾਂ ਲਾਲੀ ਪਿਉ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਗਾਵੈ ਲਾਲੀ ਨਾਚੈ, ਭਗਤ ਕਰੋ ਤੇਰੀ ਰਾਇਆ। ਪੀਏ ਤਾ ਪਾਣੀ ਆਣੀ ਮੀਰਾ, ਖਾਹੇ ਤਾ ਬੀਸਣ ਜਾਉ। ਪੱਖਾ ਫੇਰੀ ਪਾਵ ਮਲੋਆ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ੈ ਤੁਧ ਵਡਿਆਈ। ਆਦਿ ਜੁਗਾਦਿ ਦਇਆ ਪਤ ਦਾਤਾ, ਤੁਧ ਵਿਣ ਮੁਕਤ ਨ ਪਾਈ। ਇਹ ਸ਼ਬਦ ਸੁਣ ਕੇ ਉਹ ਸਿੱਖ ਸ੍ਰੀ ਗੁਰੂ ਨਾਨਕ ਜੀ ਦੇ ਚਰਨਾਂ ਤੇ ਆਣ ਪਏ। ਗੁਰੂ ਜੀ ਨੇ ਉਹਨਾਂ ਨੂੰ ਸਤਨਾਮ ਦਾ ਉਪਦੇਸ਼ ਦਿੱਤਾ ਔਰ ਹੁਕਮ ਕੀਤਾ, ਧਰਮ ਦੀ ਕਿਰਤ ਕਰਨੀ, ਦਸਵੰਧ ਦੇਣਾ, ਆਏ ਸਿੱਖ ਦੀ ਸੇਵਾ ਕਰਨੀ, ਨਾਮ ਜਪਣਾ, ਤੁਹਾਡੀ ਕਿਰਤ ਕਮਾਈ ਵਿੱਚ ਬਰਕਤ ਪੈ ਜਾਵੇਗੀ, ਲੋਕ ਪਰਲੋਕ ਤੁਹਾਡਾ ਸੌਰੇਗਾ। ਉਹ ਸਿੱਖ ਲੱਗੇ ਗੁਰੂ ਗੁਰੂ ਜਪਣ। ਸ੍ਰੀ ਗੁਰੂ ਨਾਨਕ ਜੀ ਦੀ ਸਿੱਖੀ ਧਾਰਨ ਕੀਤੀ। ਸਰਬੱਤ ਨੇ ਮਿਲ ਕੇ ਗੁਰੂ ਜੀ ਦੇ ਚਰਨ ਧੋ ਕੇ ਪਾਹੁਲ ਲਈ। ਮਹਾਰਾਜ ਜੀ ਉਸ ਸਾਰੇ ਪਿੰਡ ਪਰ ਖੁਸ਼ੀ ਕਰ ਗਏ। ਫਿਰ ਉੱਥੋਂ ਅੱਗੇ ਚੱਲਦੇ ਰਹੇ।